Vishav Punjabi Tv, ਮੈਂ ਤੁਹਾਡਾ ਕੇਵਲ ਸ਼ਰਮਾ। ਅੱਜ ਭਖਦੇ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਵਾਸਤੇ ਆਪਾਂ ਪਹੁੰਚੇ ਹਾਂ, ਕਿਉਂਕਿ ਇੱਕ ਵਾਰੀ ਫੇਰ ਜਿਹੜੀ ਮੋਦੀ ਸਰਕਾਰ ਪਹੁੰਚੀ ਹੈ, ਉਸ ਤੇ ਵੀ ਆਪਾਂ ਅੱਜ ਵਿਚਾਰ ਚਰਚਾ ਕਰਨ ਵਾਸਤੇ ਪਹੁੰਚੇ ਹਾਂ। ਸਾਡੇ ਨਾਲ ਇਸ ਟਾਈਮ ਤੇ ਮੌਜੂਦ ਹੈ ਕੌਮੀ kisan union ਦੇ ਮੁੱਖ ਬੁਲਾਰੇ ਲਖਨਪਾਲ ਸ਼ਰਮਾ ਜੀ, ਸਾਡੇ ਨਾਲ ਮੌਜੂਦ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ Vishav Punjabi Tv ਤੇ।
ਬਹੁਤ ਮਿਹਰਬਾਨੀ ਬਾਈ ਜੀ।
ਯਕਦਮ ਡਿੱਗਣਾ, ਅਕਾਲੀ ਦਲ ਤਾਂ ਇੱਕ ਸੀਟ ਤੇ ਰਹਿ ਗਿਆ, ਆਪ ਵਾਲੇ ਮੁੱਖ ਮੰਤਰੀ ਕਹਿੰਦੇ ਸੀ ਅਸੀਂ ਤੇਰਾਂ ਸੀਟਾਂ ਜਿੱਤਾਂਗੇ, ਉਹਨਾਂ ਦਾ ਗ੍ਰਾਫ ਵੀ ਚਾਲੀ ਪਰਸੈਂਟ ਤੋਂ ਛੱਬੀ ਪਰਸੈਂਟ ਦੇ ਆਸ-ਪਾਸ ਆਇਆ। ਕਿਵੇਂ ਦੇਖਦੇ ਹੋ ਇਹਨਾਂ ਮੌਕੇ ਤੇ ਮੰਨ ਲਓ ਲੋਕਾਂ ਦਾ ਜਿਹੜਾ ਯਕਦਮ ਬਦਲਾਅ ਆਉਣਾ, ਲੋਕ ਦੂਜੇ ਕਾਂਗਰਸ ਪਾਸੇ ਗਏ ਆ, ਕਿਵੇਂ ਦੇਖਦੇ ਹੋ ਉਹਨਾਂ ਦੇ ਫੈਸਲੇ?
ਦੇਖੋ, ਲੋਕ ਜਿਹੜੇ ਮਰਜ਼ੀ ਪਾਸੇ ਜਾਣ, ਲੋਕਾਂ ਨੂੰ ਉਹਨਾਂ ਦੇ ਦੁੱਖਾਂ ਤੋਂ ਨਿਜਾਤ ਨਹੀਂ ਮਿਲਣੀ। ਐਡੇ ਵੱਡੇ ਸ਼ਹੀਦੀ ਦਿਹਾੜੇ ਚੱਲ ਰਹੇ ਸੀਗੇ, ਜੂਨ ਚੁਰਾਸੀ ਭੁੱਲੇ ਨਹੀਂ ਲੋਕ ਆਦੇ, ਸਾਡੇ ਦਿਲ ਤੇ ਲਿਖੀ ਆ ਔਰ ਨਾ ਭੁੱਲਣ ਯੋਗ ਆ। ਤੇ ਫਿਰ ਕਾਂਗਰਸ ਨੂੰ ਜਿਤਾਉਣਾ ਆਪਣੇ ਆਪ 'ਚ ਬਹੁਤ ਮੰਦਭਾਗਾ। ਕਾਂਗਰਸ ਸਿੱਧੇ ਰੂਪ 'ਚ ਜ਼ਿੰਮੇਵਾਰ ਸੀ ਇਹਨਾਂ ਹਮਲਿਆਂ ਵਾਸਤੇ। ਦੂਜੀ ਗੱਲ ਆ, ਲੋਕਾਂ ਨੇ ਨਾ ਹੁਣ ਲੋਕ ਜਿਹੜੇ ਰਾਜਨੀਤਿਕ ਪਾਰਟੀਆਂ ਤੇ ਰਾਜਨੀਤਿਕ ਲੋਕ ਆ, ਉਹਨਾਂ ਦੇ ਅਸਲੀ ਚਿਹਰੇ ਲੋਕਾਂ ਦੇ ਸਾਹਮਣੇ ਹੁਣ ਚਿੱਟੇ ਨੰਗੇ ਹੋ ਗਏ। ਇਸੇ ਦਾ ਨਤੀਜਾ ਵੀ ਭਗਵੰਤ ਮਾਨ ਨੇ ਜਿਹੜਾ ਗੱਲਾਂ ਦਾ ਕੜਾਹ ਲੋਕਾਂ ਨੂੰ ਖਵਾ ਕੇ ਆਇਆ ਸੀ, ਬਦਲਾਅ ਲਿਆ ਦੂੰ, ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰ ਚੱਲੂਗੀ, ਤੁਹਾਨੂੰ ਸਹੂਲਤਾਂ ਮਿਲਣਗੀਆਂ, ਟੇਲਾਂ ਤੇ ਪਾਣੀ ਪਹੁੰਚੂਗਾ, ਘਰ ਘਰ ਬੱਚੇ ਨੂੰ ਰੁਜ਼ਗਾਰ ਦੇਵਾਂਗੇ। ਗੱਲਾਂ ਰੁਜ਼ਗਾਰ ਦੇਣ ਦੀਆਂ ਕਰਦੇ ਸੀ, ਹੁਣ ਆਟਾ ਦੇਣ ਦੀਆਂ ਗੱਲਾਂ ਤੇ ਆ ਗਏ। ਉਹ ਯਾਰ ਤਿੰਨ ਕਿਲੋ ਪੰਜ ਕਿਲੋ ਆਟੇ ਨਾਲ ਥੋੜਾ ਸਾਡਾ ਪਰਿਵਾਰ ਪਲ ਜੂ।
ਸਵਾਲ ਜਵਾਬ ਸਹੀ ਗੱਲ ਹੈ।
ਹੁਣ ਤਿੰਨ ਸੌ ਯੂਨਿਟ ਬਿਜਲੀ ਮਾਫ ਦਾ ਕਹਿ ਕੇ ਹੁਣ ਬਿਜਲੀ ਦੀਆਂ ਦਰਾਂ ਫੇਰ ਵਧਾ ਦਿੱਤੀਆਂ।
ਫਿਰ ਵਧਾ ਦਿੱਤੀਆਂ।
ਹੁਣ ਵੀ ਤਾਂ ਉਹੀ ਪ੍ਰਾਈਵੇਟ ਹੱਥਾਂ 'ਚ ਤੇਰੀ ਬਿਜਲੀ ਖੇਡਦੀ ਆ। ਹੁਣ ਬਥੇਰੇ ਅੰਕੜੇ ਦੱਸੀ ਜਾਂਦੇ ਆ। ਹੁਣ ਪੰਜਾਬ ਦਾ ਪਾਣੀ ਲੁੱਟਣ ਵਾਸਤੇ ਇਹਨਾਂ ਨੇ ਇਹ ਫੇਰ ਕਾਢਤ ਘੜਤੀ ਵੀ ਕਹਿ ਦਿਓ ਪਟਵਾਰੀਆਂ ਨੂੰ, ਆਦੇ ਰਿਪੋਰਟਾਂ ਬਣਾਓ ਵੀ ਪਾਣੀ ਪੂਰਾ ਟੇਲਾਂ ਤੇ ਪਾਣੀ ਆ। ਔਲਖਾਂ ਪਿੰਡ ਖੜਾ, ਕੱਲ ਜਾ ਕੇ ਆਏ ਆ ਅਸੀਂ, ਪਾਣੀ ਨਹੀਂ ਮਿਲ ਰਿਹਾ ਟੇਲਾਂ ਤੇ, ਕੀ ਮੁੱਢ 'ਚ ਪਾਣੀ ਨਹੀਂ ਮਿਲ ਰਿਹਾ, ਨਹਿਰਾਂ ਦੀਆਂ ਬੰਦੀਆਂ ਚੱਲੀ ਜਾਂਦੀਆਂ।
ਅੱਛਾ ਜੀ। ਮੋੜ ਪਾਣੀ ਨਹੀਂ
ਔਰ ਦੂਜੇ ਪਾਸੇ ਰਾਜਸਥਾਨ ਤੇ ਭਾਖੜੇ ਨੂੰ ਕਿਤੇ ਭਗਵੰਤ ਮਾਨ ਆਂਹਦਾ ਹੁੰਦਾ ਸੀ ਵੀ ਮੈਂ ਪਾਣੀ ਦਾ ਪੈਸਾ ਵਸੂਲੂੰਗਾ ਇਹਨਾਂ ਤੋਂ। ਰਾਜਸਥਾਨ ਤੇ ਹਰਿਆਣੇ ਨੂੰ ਐ ਭਰੀਆਂ ਨਦੀਆਂ ਦਰਿਆਵਾਂ ਦੇ ਦਰਿਆ ਮੂਧੇ ਕਰਤੇ, ਔਰ ਸਾਡੇ ਤਾਂ ਦਰਿਆਵਾਂ 'ਚ ਪਾਣੀ ਹੈ ਨਹੀਂ, ਸਟੇਟਾਂ ਨੂੰ ਵੰਡ ਕੇ ਦੇਤਾ। ਔਰ ਜਿਹੜੇ ਐ ਥਾਲੀ ਮਾਰਮੇ ਬਣਾਤੇ, ਥੱਲਿਓਂ ਰੋਮ ਬੰਦ ਕਰਤੇ, ਥੱਲੜੇ ਪਾਣੀ ਖੋਈ ਜਾਂਦਾ। ਭਗਵੰਤ ਮਾਨ ਨੇ ਜਦੋਂ ਉਹਦੇ ਨਾਲ ਹੀ ਹੋਣੀ ਸੀ, ਤਿੰਨ ਸੀਟਾਂ ਵੀ ਉਹਨੂੰ ਜ਼ਿਆਦੇ ਆ ਗਈਆਂ, ਗਾਂਹ ਨੂੰ ਉਹ ਵੀ ਨਹੀਂ ਆਉਣੀਆਂ, ਕਿਉਂਕਿ ਭਗਵੰਤ ਮਾਨ ਨੇ ਬਿਆਨ ਦਿੱਤਾ ਸੀ ਮੈਂ ਕਿਸਾਨਾਂ ਤੇ ਮਜ਼ਦੂਰਾਂ ਤੇ ਦਰਜ ਸਾਰੇ ਪਰਚੇ ਰੱਦ ਕਰੂੰਗਾ, ਪਹਿਲਾ ਬਿਆਨ ਸੀ ਉਹਦਾ, ਪਰ ਨਹੀਂ ਕੀਤੇ।
ਜ਼ਿਆਦਾ ਹੂੰ ਨਹੀਂ ਕਿਤੇ
ਮੰਗ ਪੱਤਰ ਦਿੱਤੇ, ਮੀਤ ਹੇਰ ਨੂੰ ਮੰਗ ਪੱਤਰ ਦਿੱਤੇ, ਆਪਣੇ ਖੁੱਡੀਆਂ ਸਾਹਿਬ ਨੂੰ ਮੰਗ ਪੱਤਰ ਦਿੱਤਾ, ਧਾਲੀਵਾਲ ਨੂੰ ਦਿੱਤਾ, ਬੀਬੀ ਬਲਜੀਤ ਕੌਰ ਨੂੰ ਦਿੱਤਾ, ਔਰ ਕੋਈ ਕੇਸ ਵਾਪਸ ਨਹੀਂ ਹੋਇਆ। ਕਿਸਾਨ ਵਿਚਾਰੇ ਅੱਜ ਵੀ ਭੁਗਤਦੇ ਫਿਰਦੇ ਆ, ਮਜ਼ਦੂਰ ਆ ਜਿਹੜੇ ਉਹ ਭੁਗਤਦੇ ਆ। ਮਜ਼ਦੂਰ ਭਾਈਚਾਰਾ ਦਾਣਾ ਮੰਡੀਆਂ 'ਚ ਬੈਠਾ, ਉਹਨਾਂ ਨੂੰ ਜਿਹੜੀ ਉਹਨਾਂ ਦੀ ਲੇਬਰ ਵਧਾਉਣ ਦਾ ਇਹਨਾਂ ਨੇ ਬਿਆਨ ਦਿੱਤਾ ਸੀਗਾ, ਉਹ ਬਿਆਨ ਬਣ ਕੇ ਹੀ ਰਹਿ ਗਿਆ, ਉਹਨਾਂ ਨੂੰ ਅੱਜ ਤਾਈਂ ਲੇਬਰ ਨਹੀਂ ਮਿਲੀ ਵਾਧਾ।
ਬਿਆਨ ਦਿੱਤਾ ਸੀ,
ਜਿਹੜੀ ਗੱਟੇ ਮਗਰ ਕੋਈ ਪੈਸੇ ਵਧਾਏ ਸੀ ਕੁਛ, ਉਹ ਨਹੀਂ ਮਿਲਿਆ, ਰੁਜ਼ਗਾਰ ਨਹੀਂ ਮਿਲਿਆ ਲੋਕਾਂ ਨੂੰ।
ਜੋ ਪੈਸੇ ਵਧਾਏ ਸੀ ਨਹੀਂ ਮਿਲੇ,
ਪਾਣੀ ਟੇਲਾਂ ਤੇ ਤਾਂ ਕੀ ਪਹੁੰਚਣਾ, ਇਹਨਾਂ ਨੇ ਮੋਘੇ ਏਡੇ ਏਡੇ ਕਰਤੇ, ਲੋਕ ਪਿੱਟਦੇ ਫਿਰਦੇ ਆ ਸਿੱਧੇ। ਮੰਨ ਲਓ ਇੱਕ ਪਾਸੇ ਤਾਂ ਯਾਰ ਇਹ ਵੀ ਪਾਣੀ ਮੁੱਕ ਜੂ, ਪਾਣੀ ਦਾ ਸਾਨੂੰ ਫਿਕਰ ਹੈ, ਵਾਤਾਵਰਨ ਬਚਾਓ, ਲੋਕ ਪਾਈ ਜਾਂਦੇ ਰੌਲਾ ਵੀ ਲੰਗਰ ਲਾਓ, ਲੰਗਰ ਲਾਓ ਜੀ, ਬੂਟਿਆਂ ਦੇ ਲੰਗਰ ਲਾਓ। ਉਹ ਯਾਰ ਬੂਟੇ ਲੱਗੀ ਜਾਂਦੇ ਆ, ਲਾਵਾਂਗੇ ਵੀ, ਲਾਉਣੇ ਵੀ ਚਾਹੀਦੇ ਆ, ਪਾਣੀ ਵੀ ਬਚਾਉਣਾ। ਕਿਸਾਨਾਂ ਦਾ ਪਾਣੀ ਤਾਂ ਯਾਰ ਦੀਂਦਾ। ਪੰਜ ਵੱਡੀਆਂ ਕੰਪਨੀਆਂ ਜਿਹੜਾ ਪੂਰਾ ਵਰਲਡ ਲੈਵਲ ਤੇ ਜਿਹੜੀਆਂ ਪਾਣੀ ਹੈ ਮਕਾਉਣ ਤੇ ਤੁਲੀਆਂ, ਬੀਅਰ ਬਣਾਉਣ ਵਾਲੀਆਂ ਕੰਪਨੀਆਂ, ਕੋਕ ਬਣਾਉਣ ਵਾਲੀਆਂ, ਪੈਪਸੀ ਬਣਾਉਣ ਵਾਲੀਆਂ, ਸ਼ਰਾਬ ਦਾ ਖਮੀਰ ਬਣਾਉਣ ਵਾਲੀਆਂ ਬਹੁਤ ਵੱਡੀਆਂ ਕੰਪਨੀਆਂ, ਜਿਹੜੀਆਂ ਇੱਕ ਮੁਲਕ ਜਿੰਨਾ ਪਾਣੀ ਇੱਕ ਕੰਪਨੀ ਵਰਤੀ ਜਾਂਦੀ ਆ, ਉਹ ਬਚਾਓ ਕੰਮ ਹੋਰ ਚਾ ਸੋਰਸ ਆ।
ਮਕਾਉਣ ਦੇ, ਪਾਣੀ ਵੇਸਟ ਹੂੰ ਬਚਾਓ, ਠੀਕ ਹੈ,
ਜਿਹੜੇ ਬੰਦੇ ਬਹਿ ਕੇ ਸੋਸ਼ਲ ਮੀਡੀਆ ਤੇ ਉਪਦੇਸ਼ ਦਿੰਦੇ ਆ ਵੀ ਯਾਰ ਪਾਣੀ ਇਹ ਤਾਂ ਉੱਦੇ ਸਾਹ ਲੈਣਗੇ ਕਿਸਾਨ ਜਿੱਦੇ ਪਾਣੀ ਮੁੱਕ ਗਿਆ, ਅਸੀਂ ਤਾਂ ਆਨੇ ਆ ਵੀ ਝੋਨਾ ਬੈਨ ਕਰ ਦਿਓ, ਝੋਨਾ ਬੈਨ ਕਰ ਦਿਓ, ਅਸੀਂ ਝੋਨਾ ਲਾਉਂਦੇ ਨਹੀਂ, ਸਾਡੀ ਫਸਲ ਹੀ ਨਹੀਂ, ਪੰਜਾਬ ਨੇ ਕਿਹੜਾ ਚੌਲ ਖਾਣਾ ਹੈ, ਤੁਸੀਂ ਸਾਨੂੰ ਦੂਜੀਆਂ ਫਸਲਾਂ ਤੇ ਐਮ ਐਸ ਪੀ ਦੇ ਦਿਓ।
ਹੂੰ ਬੈਨ ਕਰ ਦੋ, ਸਹੀ ਗੱਲ।
ਜਦੋਂ ਸਾਨੂੰ ਪਤਾ ਸਾਡੀ ਮੂੰਗੀ ਇੰਨੇ ਪੈਸੇ ਵੱਟੇ ਜਾਣਗੇ, ਸਾਡੀ ਮੱਕੀ ਦੇ ਇੰਨੇ ਪੈਸੇ ਵੱਟੀ ਜਾਣਗੇ, ਸਾਡੇ ਨਰਮਾ ਇੰਨੇ ਦਾ ਹੋ ਜਾਊਗਾ, ਸਾਡੇ ਸੂਰਜਮੁਖੀ ਹੋ ਜਾਊਗਾ, ਸਾਡੇ ਮੂੰਗਫਲੀ ਹੋ ਜਾਊਗੀ, ਸਾਡੇ ਮੰਨ ਲਾ ਸਬਜ਼ੀਆਂ ਫਲ ਹੋ ਜਾਣਗੇ ਇੰਨੇ ਦੇ, ਤੇ ਅਸੀਂ ਕਿਉਂ ਜਾਵਾਂਗੇ ਉਸ ਪਾਸੇ?
ਕੀ
ਜੇ ਕਿਸਾਨ ਹਿਤੈਸ਼ੀ ਸਰਕਾਰ ਹੁੰਦੀ, ਸਰਕਾਰ ਪੰਜਾਬ ਦਾ ਭਲਾ ਚਾਹੁੰਦੀ ਹੁੰਦੀ, ਭਗਵੰਤ ਮਾਨ ਦੀ ਸਰਕਾਰ ਜਾਂ ਪਹਿਲਾਂ ਵਾਲੀਆਂ ਸਰਕਾਰਾਂ ਜਾਂ ਕੇਂਦਰ ਸਰਕਾਰ, ਫਿਰ ਸੋਲਰ ਮੋਟਰਾਂ ਦੇ ਕਨੈਕਸ਼ਨ ਕਾਹਦੇ 'ਚ ਦੇਈ ਜਾਂਦੇ ਆ?
ਹੂੰ ਹੂੰ ਹੂੰ
ਇੱਕ ਲੱਖ ਅੱਸੀ ਹਜ਼ਾਰ 'ਚ ਪੰਜ ਪੰਜ ਦੀ ਮੋਟਰ ਲਾਈ ਜਾਂਦੇ ਆ, ਲੱਖ ਰੁਪਏ 'ਚ ਤਿੰਨ ਦੀ ਮੋਟਰ ਲਾਈ ਜਾਂਦੇ ਆ। ਉਹ ਸੋਲਰ ਮੋਟਰਾਂ ਲਾ ਲਾ ਕੇ ਫਿਰ ਧਰਤੀ ਨੂੰ ਪਰੋਈ ਆਉਂਦੇ ਆ।
ਪਾਣੀ ਥੱਲੋਂ ਕੱਢੀ
ਕਿਉਂ ਨਹੀਂ ਇਹਨਾਂ ਨੇ ਬੰਦ? ਇੱਕ ਕਨਾਲ 'ਚ ਤੇਰਾਂ ਤੇਰਾਂ ਮੋਟਰਾਂ ਲੱਗੀਆਂ ਵਿਖਾ ਦਿੰਦਾ ਮੈਂ ਤੁਹਾਨੂੰ ਪੰਜਾਬ 'ਚ। ਔਰ ਉਹ ਇਹਨਾਂ ਦੇ ਪਹਿਲਾਂ ਉਹ ਅਕਾਲੀ ਦਲ ਦੇ ਲੀਡਰ ਸੀ, ਅੱਜ ਉਹ ਝਾੜੂ ਪਾਰਟੀ ਦੇ ਲੀਡਰ ਆ। ਤੇਰਾਂ ਮੋਟਰਾਂ ਇੱਕ ਕਨਾਲ 'ਚ ਲੱਗੀਆਂ ਵਿਖਾ ਦਿੰਦਾ ਤੈਨੂੰ ਮੈਂ। ਦੱਸੋ ਵੀ ਉਹ ਫਿਰ ਕਿੱਥੇ ਆ?
ਅਕਸਰ ਉਹ ਪਾਣੀ ਤਾਂ ਥੱਲੋਂ ਹੂੰ
ਫਿਰ ਪਾਈਪਲਾਈਨਾਂ ਮਨਜ਼ੂਰ ਕਰੀਆਂ ਵੀ ਜੇ ਤੁਸੀਂ ਕਿਸਾਨਾਂ ਨੂੰ ਬਚਾਉਣਾ, ਪੰਜਾਬ ਦੇ ਪਾਣੀ ਨੂੰ ਬਚਾਉਣਾ, ਫਿਰ ਐਮ ਐਸ ਪੀ ਦਿਓ, ਵਧੀਆ ਬੀਜ ਦਿਓ, ਵਧੀਆ ਪ੍ਰੋਵਾਈਡ ਕਰਾਓ।
ਐਮ ਐਸ ਪੀ ਤੋਂ, ਸਹੀ ਗੱਲ ਹੈ।
ਮੰਡੀਕਰਨ ਢਾਂਚਾ ਤਾਂ ਤੁਸੀਂ ਖਤਮ ਕਰੀ ਜਾਂਦੇ ਹੋ, ਤੇ ਫਿਰ ਲੋਕ ਕਰਨਗੇ ਕੀ?
ਹੂੰ ਸਾਡਾ ਜਿਹੜਾ ਨਰਮਾ ਬੈਲਟ ਸੀ, ਨਰਮਾ ਤਾਂ ਮੇਰੇ ਹਿਸਾਬ ਨਾਲ ਇਸ ਬੈਲਟ 'ਚ ਖਤਮ ਹੀ ਹੋ ਗਿਆ ਨਰਮਾ।
ਨਰਮੇ ਦਾ ਜਦੋਂ ਖਰਚਾ ਖਾ ਜਾਂਦਾ, ਨਰਮਾ ਹੁੰਦਾ ਹੀ ਨਹੀਂ, ਤੇ ਕਿਸਾਨ ਖੁਦਕੁਸ਼ੀ ਕਰੀ ਜਾਂਦੇ, ਮਜ਼ਦੂਰ ਮਰੀ ਜਾਂਦਾ, ਤੇ ਫਿਰ ਉਹ ਕਰਨਗੇ ਕੀ?
ਹੂੰ ਕਰਨਗੇ।
ਜਿਹੜਾ ਇਹੀ ਤਾਂ ਸੋਚਣ ਵਾਲੀ ਗੱਲ ਆ ਵੀ ਹਊਆ ਬਣਾਤਾ, ਕਿਸਾਨ ਨੂੰ ਦੋਸ਼ੀ ਬਣਾਤਾ। ਕਿਸਾਨ ਤਾਂ ਲੱਖਾਂ ਦਰਖਤ ਅੱਜ ਵੀ ਲਾਈ ਬੈਠਾ ਮੋਟਰਾਂ ਤੇ ਸਾਰੇ ਕਿਤੇ।
ਹੂੰ
ਜਿਹੜੇ ਕਮਰਿਆਂ 'ਚ ਬਹਿ ਕੇ ਏਸੀ 'ਚ ਮੇਰੇ ਵਰਗੇ ਉਪਦੇਸ਼ ਕਰੀ ਜਾਂਦੇ ਆ, ਉਹਨਾਂ ਨੇ ਕਦੇ ਕਦੇ ਬੂਟਾ ਲਾਇਆ ਕੋਈ ਫਲਦਾਰ ਉਹਨਾਂ ਦੇ ਘਰੇ ਹੈ?
ਭੱਜੇ ਜਾਂਦੇ ਆ ਹਰੇਕ ਨੇ। ਮੰਨ ਲਾ ਇੱਕ ਗੇਟ ਤੇ ਇੱਕ ਜੰਗਲਾ ਹੁੰਦਾ ਸੀ ਘਰਾਂ 'ਚ, ਹੁਣ ਕੱਪ ਬੋਰਡ ਬਣਾਉਂਦੇ ਆ, ਉਹ ਵੀ ਲੱਕੜ ਦੇ ਹੀ ਆਉਂਦੇ ਆ, ਲੱਕੜ ਦਾ ਦਰਖਤ ਕੱਟ ਕੇ ਬਣਦੀ ਆ।
ਲੱਕੜ ਦੇ ਸਹੀ ਗੱਲ ਹੈ।
ਪੰਜਾਹ ਗ੍ਰਾਮ ਪਿਸ਼ਾਬ ਕਰਕੇ ਤੇ ਜਿਹੜੇ ਹੈ ਇੰਗਲਿਸ਼ ਸੀਟਾਂ ਹਰੇਕ ਘਰੇ ਆ, ਜਿਹੜੇ ਬੈਠੇ ਆ ਫਿਲਾਸਫਰ ਬੰਦੇ ਸਾਨੂੰ ਉਪਦੇਸ਼ ਦਿੰਦੇ ਆ ਕਿਸਾਨਾਂ ਨੂੰ, ਉਹ ਪੰਜਾਹ ਗ੍ਰਾਮ ਪਿਸ਼ਾਬ ਕਰਕੇ ਤੇ ਦਸ ਲੀਟਰ ਦੀ ਟੈਂਕੀ ਵਧਾ ਦਿੰਦੇ ਆ।
ਹੂੰ ਹੂੰ
ਕੀ ਉਹ ਇੱਕ
ਵੇਸਟਿੰਗ, ਪਾਣੀ ਵੇਸਟਿੰਗ ਹੀ ਹੈ,
ਕਿੰਨਾ ਕਿੰਨਾ ਪੰਜ ਜੀਆਂ ਦਾ ਪਰਿਵਾਰ ਆ, ਜੇ ਐਵਰੇਜ ਚ ਚਾਰ ਵਾਰੀ ਪਿਸ਼ਾਬ ਕਰਦਾ, ਉਹ ਪਾਈਆ ਪਿਸ਼ਾਬ ਕਰਦਾ ਤੇ ਪੰਜਾਹ ਲੀਟਰ ਪਾਣੀ ਡੋਲ ਦਿੰਦਾ, ਤੇ ਕੀ ਉਹ ਪਾਣੀ ਬਚਾਉਣ ਦੀ ਲੋੜ ਨਹੀਂ?
ਪਾਣੀ ਵੇਸਟ, ਹੂੰ
ਜਿਹੜੀ ਆ ਹੁਣ ਸ਼ਰਾਬ ਦੀਆਂ ਫੈਕਟਰੀਆਂ ਲੱਗੀਆਂ ਉਧਰ ਜੀਰੇ ਸਾਈਡ ਤੇ ਲੱਗੀਆਂ, ਉਹ ਆਪਦਾ ਜਿਹੜਾ ਗੰਦ ਵੇਸਟ ਪਾਣੀ ਹੈ ਥੱਲੇ ਪਾਈ ਜਾਂਦੇ ਆ, ਪਾਈ ਜਾਂਦੇ ਆ।
ਵੇਸਟੇਜ ਆ, ਉਹ ਥੱਲੇ ਥੱਲੇ ਪਾਈ ਜਾਂਦੇ ਆ। ਹੂੰ
ਉਹ ਕਿੰਨਾ ਪਾਣੀ ਜ਼ਹਿਰੀਲਾ ਹੋ ਗਿਆ, ਕਿੰਨਾ ਕੈਂਸਰ ਫੈਲਿਆ ਪਿਆ ਆ। ਹੁਣ ਇੱਧਰ ਰੋਪੜ ਜ਼ਿਲ੍ਹੇ 'ਚ ਉਹੀ ਸ਼ਰਾਬ ਦੀ ਫੈਕਟਰੀ ਲੱਗਦੀ ਆ, ਫਿਰ ਸਾਨੂੰ ਉਹਦੇ ਜੀ ਇੰਡਸਟਰੀ ਦਾ ਵਿਰੋਧ ਕਰਦੇ ਆ।
ਵਾਹ, ਅੱਛਾ ਜੀ,
ਉਹ ਭਰਾਵਾ ਇੰਡਸਟਰੀ ਚੰਗੀ ਲਿਆਓ, ਇੱਥੇ ਕੋਈ ਹੋਰ ਇੰਡਸਟਰੀ ਲਿਆਓ, ਜਿਵੇਂ ਮੱਧ ਪ੍ਰਦੇਸ਼ 'ਚ ਲੱਗੀ ਆ, ਜਿਵੇਂ ਗੁਜਰਾਤ 'ਚ ਇੰਡਸਟਰੀ ਲੱਗੀ ਆ, ਉਹ ਇੰਡਸਟਰੀ ਲਿਆਓ ਜਿਹੜੀ ਸਾਡੇ ਵਾਤਾਵਰਨ ਦੇ ਫਾਇਦੇ ਦੀ ਹੋਵੇ।
ਫਾਇਦੇ ਦੀ ਹੋਵੇ,
ਉੱਥੇ ਮੋਬਾਈਲ ਬਣਾਉਣ ਦੀ ਇੰਡਸਟਰੀ ਹੈ, ਮਰੂਤੀ ਉਦਯੋਗ ਹੈ, ਕੋਈ ਹੋਰ ਜਿਹੜੀ ਇੰਡਸਟਰੀ ਹੈ, ਵੱਡੀਆਂ ਇੰਡਸਟਰੀਆਂ, ਕੋਈ ਭਾਂਡੇ ਬਣਾਉਣ ਦਾ ਕਾਰਖਾਨਾ ਲਿਆਓ ਜਿਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਵੀ ਮਿਲਣ।
ਉਹ ਵੱਡੀਆਂ ਇੰਡਸਟਰੀਆਂ ਨਾ, ਰੁਜ਼ਗਾਰ ਮਿਲੇ।
ਜਿਹੜਾ ਪੰਜਾਬ ਨੂੰ ਉਜਾੜਨ ਵਾਲਾ ਆ, ਚਿਮਣੀ ਹੈ, ਵਾਤਾਵਰਨ ਪ੍ਰਦੂਸ਼ਣ ਕਰਦੀ ਆ, ਭੱਠੇ ਪੰਜਾਬ ਨੂੰ ਦੇ ਤੇ ਭੱਠਾ ਬਹਾਉਣ ਵਾਸਤੇ ਸਾਡਾ ਸਾਨੂੰ ਇੰਡਸਟਰੀ ਦਾ ਵੇਖੋ ਦਿੱਤੀ ਆ, ਬਿਜਲੀ ਦੇ ਜਿਹੜਾ ਸੋਧਕ ਕਾਰਖਾਨੇ ਲਾਤੇ, ਤੇਲ ਸੋਧਕ ਕਾਰਖਾਨੇ ਲਾਤੇ, ਇਹਦੇ ਜਿੰਨਾ ਕੈਮੀਕਲ ਥੱਲੇ ਸਿੱਟੀ ਜਾਂਦੇ ਆ।
ਹੂੰ ਹਾਂ ਪੱਠਾ, ਸਹੀ ਗੱਲ ਹੈ। ਹੂੰ ਤੇਲ ਸੋਨੇ,
ਉਹ ਲੁਧਿਆਣੇ ਵਾਲਾ ਬੁੱਢਾ ਨਾਲਾ, ਉਹ ਸਤਲੁਜ ਚ ਪਾਣੀ ਵਿਖਾਈ ਜਾਂਦੇ ਆ, ਸਿੱਧਾ ਡਾਇਰੈਕਟ ਹੀ ਪਈ ਜਾਂਦਾ ਫੈਕਟਰੀਆਂ ਚੋਂ ਪਾਣੀ।
ਹੂੰ ਪਾਣੀ ਆਈ ਜਾਂਦਾ।
ਤੇ ਰਹਿੰਦੀ ਖੁੰਦੀ ਯਾਰ ਉਹ ਫੈਕਟਰੀਆਂ ਵਾਲਾ ਤਾਂ ਚੱਲ ਦਫਾ ਕਰੀ ਜਾਂਦੇ ਸੀ, ਸਾਡੇ ਤਾਂ ਯਾਰ ਜਿਹੜੇ ਪਿੰਡਾਂ ਦੇ ਛੱਪੜ ਸੀ, ਕਿੰਨਾ ਉੱਥੋਂ ਜਨੌਰ ਪਾਣੀ ਪੀਂਦਾ ਸੀ, ਕਿੰਨਾ ਉੱਥੇ ਸਾਡਾ ਹਰਿਆਲੀ ਸੀ।
ਹੂੰ ਹੂੰ ਉਹ ਖਤਮ ਹੀ ਖਤਮ ਹੀ ਹੋ ਗਿਆ ਉਹ,
ਉਹ ਯਾਰ ਟੱਟੀਆਂ ਦਾ ਪਾਣੀ ਚੱਕ ਕੇ ਸਾਡੇ ਆਖੇ ਜੀ ਤੁਹਾਨੂੰ ਜੀ ਘਰ ਘਰ ਚ ਲੈਟਰਨਾਂ ਦੇ ਦਿੱਤੀਆਂ, ਉਹ ਟੱਟੀਆਂ ਦਾ ਪਾਣੀ ਨਾਲੀਆਂ ਰਾਹੀਂ ਸਾਡੇ ਛੱਪੜਾਂ 'ਚ ਪਾਤਾ।
ਛੱਪੜਾਂ 'ਚ ਪਾ।
ਵੇਖੋ ਸਾਨੂੰ ਤੋਹਫਾ ਦਿੱਤਾ ਪੰਜਾਬ ਸਰਕਾਰਾਂ ਨੇ, ਦੱਸੋ ਵੀ ਉਹ ਤੋਹਫਾ ਦੇਤਾ ਸਾਨੂੰ ਸਾਡੇ ਛੱਪੜਾਂ 'ਚ ਲੈਟਰਨਾਂ ਦਾ ਪਾਣੀ ਪਾ ਕੇ, ਤੇ ਦੱਸੋ ਅਸੀਂ ਕਿੱਧਰ ਨੂੰ ਜਾਈਏ?
ਹੂੰ ਹੂੰ
ਇਹਦੇ ਨਾਲ ਵਾਤਾਵਰਨ ਪ੍ਰਦੂਸ਼ਿਤ ਨਹੀਂ ਹੁੰਦਾ? ਇਸ ਕਰਕੇ ਪੰਜਾਬ ਸਾਰੀ ਦੁਨੀਆ ਦਾ ਹੈ, ਭਾਰਤ ਸਾਰੀ ਦੁਨੀਆ ਦਾ ਹੈ। ਸਾਨੂੰ ਲੋਕਾਂ ਨੂੰ ਮਿਲ ਕੇ ਜਦੋਂ ਅਸੀਂ ਇਹਨੇ ਸਾਡੇ ਪਿੰਡ 'ਚ ਸੁਧਾਰ ਹੋ ਜੇ, ਪੰਜਾਬ ਸੁਧਰ ਜੇ, ਅਸੀਂ ਵਾਤਾਵਰਨ ਬਚਾਉਣਾ ਸੀ, ਪਾਣੀ ਬਚਾਉਣਾ, ਸਾਨੂੰ ਇਹਦੇ ਵਾਸਤੇ ਮਿਲ ਕੇ ਸਾਂਝੇ ਉਪਰਾਲੇ ਕਰਨੇ ਪੈਣਗੇ।
ਕਰਨੇ ਪੈਣੇ, ਸਹੀ ਗੱਲ ਹੈ।
ਗੱਲਾਂ ਦਾ ਕੜਾਵਾਂ ਨਾਲ ਨਾ ਅੱਜ ਸੁਧਰੇ ਨਾ ਕੱਲ੍ਹ ਸੁਧਰੇ। ਅਸੀਂ ਸਾਡੀ ਜਥੇਬੰਦੀ ਵੱਲੋਂ ਅਸੀਂ ਇੱਕ ਉਪਰਾਲਾ ਕੀਤਾ ਵੀ ਅਸੀਂ ਵੱਧ ਤੋਂ ਵੱਧ ਜਿੰਨੇ ਵੀ ਸਾਡੇ ਨਾਲ ਜੁੜੇ ਕਿਸਾਨ ਭਰਾ, ਉਹਨਾਂ ਨੂੰ ਅਸੀਂ ਇਹ ਲਾਜ਼ਮੀ ਕਰਤਾ, ਇਹ ਇੱਕ ਜਾਣੀ ਕਿ ਅਸੀਂ ਬੇਨਤੀ ਕੀਤੀ ਆ ਵੀ ਭਾਈ ਆਪਾਂ ਵੱਧ ਤੋਂ ਵੱਧ ਰੁੱਖ ਲਾਉਣੇ ਆ, ਅਵਾਇਡ ਕਰੋ ਜਿਹੜਾ ਪਾਣੀ ਪੈਲੀਆਂ ਠੰਡੀਆਂ ਕਰਦੇ ਆ ਇਹਨੂੰ ਵੀ, ਨਜਾਇਜ਼ ਮੋਟਰਾਂ ਨਾ ਛੱਡੋ, ਜਿੱਥੇ ਜਾ ਕੇ ਬਚਾਅ ਹੋ ਸਕਦਾ ਇਹਨੂੰ ਬਚਾਓ।
ਰੁੱਖ ਲਾਉਣੇ ਆ, ਸਹੀ ਗੱਲ।
ਘਰਾਂ 'ਚ ਜਿਹੜੀ ਫਲੱਸ਼ ਹੈ, ਬਾਥਰੂਮ ਜਾਣ ਵਾਸਤੇ ਇੱਕ ਛੋਟੇ ਜਿਵੇਂ ਆਪਾਂ ਪੈਲਸਾਂ 'ਚ ਜਾਂਦੇ ਆ, ਜੇ ਆਪਾਂ ਇੰਗਲਿਸ਼ ਸੀਟਾਂ ਲਵਾ ਸਕਦੇ ਆ ਤੇ ਉਹ ਲਵਾ ਲਓ। ਉਹਦੇ ਨਾਲ ਜਦੋਂ ਆਪਾਂ ਯੂਰਨ ਕਰਾਂਗੇ ਭਾਈ, ਉਹ ਨਾਲੀਆਂ ਰਾਹੀਂ ਬਾਹਰ ਜਾ ਵੜੂਗਾ, ਉਹ ਸਾਨੂੰ ਦਸ ਲੀਟਰ ਪਾਣੀ ਨਹੀਂ ਵਧਾਉਣਾ ਪਊਗਾ। ਇਹਨਾਂ ਚੀਜ਼ਾਂ ਤੋਂ ਹਰ ਥਾਂ ਹਰ ਬੰਦਾ ਆਪਦੀ ਜ਼ਿੰਮੇਵਾਰੀ ਨੂੰ ਸਮਝੇ।
ਸੋਲਰ ਮੋਟਰਾਂ ਦੇ ਕਨੈਕਸ਼ਨ ਧੜਾ ਧੜ ਨਾ ਦਿੱਤੇ ਜਾਣ। ਪੰਜਾਬ 'ਚ ਜਿਹੜੀ ਇਹ ਝੋਨਾ ਸਰਕਾਰ ਹੈ, ਠੀਕ ਹੈ, ਜਾਂ ਬਾਸਮਤੀ ਆ, ਇਹਦੀ ਥਾਂ ਤੇ ਅਲਟਰਨੇਟਿਵ ਕੱਢੇ, ਕੋਈ ਚੰਗੇ ਬੀਜ ਪ੍ਰੋਵਾਈਡ ਕਰਾਏ ਜਾਣ।
ਅਲਟਰਨੇਟਿਵ ਕੱਢੇ, ਸਹੀ ਗੱਲ ਹੈ।
ਸਾਨੂੰ ਤਾਂ ਯਾਰ ਕਿਸਾਨ ਨੂੰ ਤਾਂ ਜੋ ਇਹ ਆਖਣਗੇ ਉਹ ਪੈਦਾ ਕਰ ਦੂ, ਪਰ ਕਿਸਾਨ ਦੀ ਬਾਂਹ ਕੋਈ ਨਹੀਂ ਫੜ ਰਿਹਾ।
ਹੁਣ
ਦੂਜੀ ਗੱਲ ਹੈ, ਇੱਕ ਲਾਸਟ ਮੈਂ ਤੁਹਾਡੇ ਨਾਲ ਬੇਨਤੀ ਕਰਦਾ ਵੀ ਜਿਵੇਂ ਭਾਈਚਾਰਕ ਹੈ, ਇੱਕ ਦੋ ਚਾਰ ਪਿੰਡ ਹੋਣਗੇ, ਉਹ ਵੀ ਇਹਨਾਂ ਦੇ ਸ਼ਰਾਰਤੀ ਬੰਦੇ ਬੈਠੇ ਹੁੰਦੇ ਆ, ਸਿਆਸਤ ਤੋਂ ਪ੍ਰੇਰਿਤ ਹੁੰਦੇ ਆ ਜਾਂ ਇਹਨਾਂ ਦੇ ਹੱਥ ਟੋਕੇ ਬੰਦੇ ਹੁੰਦੇ ਆ, ਉਹ ਪਿੰਡਾਂ 'ਚ ਹੋਕਾ ਦਵਾ ਆਉਂਦੇ ਆ, ਨਹੀਂ ਬਈ ਇਦੋਂ ਵੱਧ ਲੇਬਰ ਨਹੀਂ ਦੇਣੀ, ਝੋਨੇ ਦੀ ਦਵਾਈ ਨਹੀਂ ਦੇਣੀ, ਇਦੋਂ ਵੱਧ ਆਹ ਨਹੀਂ ਕਰਨਾ। ਉਹ ਭਾਈਚਾਰੇ ਨੂੰ ਪਾੜਨ ਵਾਲੀ ਗੱਲ ਆ। ਸਾਡੀ ਭਾਈਚਾਰਕ ਸਾਂਝ ਸੀਗੀ, ਮਜ਼ਦੂਰ ਤੇ ਕਿਸਾਨ ਦਾ ਨਿਖੜਵਾਂ ਇੱਕ ਸੰਬੰਧ ਆ, ਨੌ ਮਾਸ ਦਾ ਰਿਸ਼ਤਾ ਹੈਗਾ, ਵਪਾਰੀ ਵੀ ਉਹਦੇ ਵਿੱਚ ਸ਼ਾਮਲ ਆ, ਸਾਰੀ ਕਿਰਤੀ ਜਮਾਤ ਇੱਕ ਆ।
ਸੰਬੰਧ ਕਿਰਤੀ ਜਮਾਤ ਹੈ।
ਸਾਡਾ ਨਾਂ ਦਾ ਮਿਸਤਰੀ ਭਾਈਚਾਰਾ ਸਭ ਤੋਂ ਮਿਹਨਤੀ ਕੌਮ ਆ, ਉਹਦੇ ਬਿਨਾਂ ਸਰੇ।
ਹਾਂ,
ਸਾਡਾ ਜਿਹੜਾ ਹੈਗਾ ਵਰਕਸ਼ਾਪਾਂ ਵਾਲੇ ਭਰਾ, ਨਾ ਉਹਨਾਂ ਬਿਨਾਂ ਸਰੇ, ਨਾ ਵਪਾਰੀ ਬਿਨਾਂ ਸਰੇ, ਨਾ ਆੜ੍ਹਤੀਏ ਬਿਨਾਂ ਸਰੇ, ਨਾ ਮਾਸਟਰ ਬਿਨਾਂ ਸਰੇ, ਨਾ ਡਾਕਟਰ ਬਿਨਾਂ। ਇਹ ਸਾਰੀ ਸਾਡੀ ਕਿਰਤੀ ਜਮਾਤ ਆ। ਇਹਨਾਂ ਨੂੰ ਆਪਸ ਵਿੱਚ ਵੰਡਣ ਦੀ ਕੋਸ਼ਿਸ਼ਾਂ ਕੋਝੀਆਂ ਯਤਨ ਕਰਦੇ ਆ। ਇਹ ਸਾਰੇ ਇੱਕ ਆ। ਨਾ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਅਸੀਂ ਮਾੜਾ ਅੱਜ ਕਹੀਏ ਨਾ ਕੱਲ੍ਹ ਕਹੀਏ। ਉਹ ਦੋ ਚਾਰ ਬੰਦੇ ਹੁੰਦੇ ਆ, ਕਈ ਆਪਾਂ ਵੇਖ ਲੈਂਦੇ ਧਾਰਮਿਕ ਤੌਰ ਤੇ ਭੜਕਾਉਂਦੇ ਆ ਵੀ ਫਲਾਣੇ ਨੇ ਜੀ ਗਰੀਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਾ ਸਰੂਪ ਜਾਣਾ ਸੀ, ਉਹਨੂੰ ਨਾ ਕਰਤੀ, ਕਿੱਡੀ ਕੋਝੀ ਹਰਕਤ। ਉਹ ਯਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਤਾਂ ਦੱਬੇ ਕੁਚਲੇ ਲੋਕਾਂ ਦੀ ਬਾਂਹ ਫੜੀ ਆ।
ਸਹੀ ਹੈ।
ਰੰਗਰੇਟੇ ਗੁਰੂ ਕੇ ਬੇਟੇ ਗੁਰੂ ਸਾਹਿਬ ਨੇ ਤਾਂ ਹਿੱਕ ਨਾ ਲਾਇਆ ਉਹਨਾਂ ਨੂੰ ਯਾਰ। ਗੁਰੂ ਰਵਿਦਾਸ ਮਹਾਰਾਜ ਨੂੰ ਐਡਾ ਵੱਡਾ ਦਰਜਾ ਯਾਰ, ਉਹਨਾਂ ਦੀ ਤਾਂ ਗੁਰਬਾਣੀ ਪੜ੍ਹੋ ਤਾਂ ਸਹੀ ਤੁਸੀਂ, ਉਹ ਆਹਦੇ ਕੀ ਆ, ਸਾਨੂੰ ਜੀਵਨ ਜਿਉਣ ਦੀ ਸੇਧ ਦਿੰਦੇ ਆ। ਭਗਤਾਂ ਦੀ ਬਾਣੀ ਪੜ੍ਹੋ, ਨਾਮਦੇਵ ਦੀ ਬਾਣੀ ਪੜ੍ਹੋ, ਗੁਰੂ ਰਵਿਦਾਸ ਦੀ ਪੜ੍ਹੋ, ਬਾਬੇ ਫਰੀਦ ਦੀ, ਕਬੀਰ ਸਾਹਿਬ ਦੀ ਬਾਣੀ ਪੜ੍ਹੋ, ਉਦੋਂ ਤਾਂ ਆਪਾਂ ਸੇਧ ਲੈਣੀ। ਗੁਰੂ ਗ੍ਰੰਥ ਸਾਹਿਬ ਤਾਂ ਸਾਰੀ ਲੁਕਾਈ ਦੇ ਆ। ਇਸ ਕਰਕੇ ਜੇ ਇੱਕ ਦੋ ਚਾਰ ਬੰਦੇ ਮੂਰਖ ਹੈ, ਦੂਜੇ ਭਰਾ ਸ਼ੇਅਰ ਕਰਕੇ ਵੰਡੀ ਪਾਉਣ ਵਾਲੀ ਗੱਲ ਨਾ ਕਰਿਆ ਕਰੋ। ਭਾਈਚਾਰਕ ਸਾਂਝ ਬਣਾ ਕੇ ਰੱਖੋ, ਪਾਣੀ ਨੂੰ ਬਚਾਓ, ਪੰਜਾਬ ਨੂੰ ਬਚਾਓ, ਪੰਜਾਬੀ ਮਾਂ ਬੋਲੀ ਨੂੰ ਬਚਾਓ। ਇਸ ਇੰਨੀਆਂ ਹੀ ਮੇਰੀਆਂ ਬੇਨਤੀਆਂ।
ਇੱਕ ਆਖਰੀ
ਹੱਕ ਲੜ ਕੇ ਮਿਲਣੇ ਆ, ਮੰਗਿਆ ਕੁਛ ਨਹੀਂ ਮਿਲਦਾ ਇੱਥੇ। ਜੇ ਆਪਾਂ ਇੱਕ ਹੋ ਜਾਂਗੇ, ਤੁਹਾਡਾ ਪਾਣੀ ਤੇ ਜ਼ਮੀਨ ਹੈ ਇਹ ਜਾਣੀ ਹੈ। ਜਿਹੜੇ ਇਹਨਾਂ ਨੇ ਪ੍ਰਚਾਰ ਕੀਤਾ ਵੀ ਇਹ ਜੀ ਅਸੀਂ ਤਾਂ ਲੋਕਾਂ ਨੂੰ ਦੇਣੀ ਆ, ਤੀਜੇ ਹਿੱਸੇ 'ਚ ਫਿਰ ਗਰੀਬ ਭਾਈਚਾਰੇ ਦੀ ਹੈਗੀ ਪੰਚਾਇਤੀ ਜ਼ਮੀਨਾਂ 'ਚ ਦੇ ਦਿਓ।
ਹੂੰ
ਉਹ ਭਰਾਵਾ ਫਿਰ ਇਹਨਾਂ ਤੋਂ ਹੀ ਕਿਉਂ ਖੋਹਣ ਜੇ ਤੁਹਾਨੂੰ ਦੇਣੀ ਹੋਵੇ? ਇਹਨਾਂ ਨੇ ਅਡਾਨੀਆਂ ਅੰਬਾਨੀਆਂ ਟਾਟੇ ਬਿਰਲਿਆਂ ਨੂੰ ਦੇਣੀ ਆ, ਆਪਾਂ ਨੂੰ ਨਹੀਂ ਦੇਣੀ। ਅੱਜ ਹੀ ਤੁਸੀਂ ਵੇਖ ਲਓ ਆਦੇ ਵੀ ਪਰਸੈਂਟੇਜ ਘੱਟ ਆ, ਅੱਜ ਦੀ ਨਿਊਜ਼ ਹੈ। ਕਣਕ ਦਾ ਰੇਟ ਕਿੱਥੋਂ ਕਿੱਥੇ ਚੱਕਣ ਨੂੰ ਫਿਰਦੇ ਆ ਤੇ ਮਾੜਾ ਬੰਦਾ ਕਿੱਥੋਂ ਖਾ ਲੂਗਾ?
ਕਿੱਥੇ ਖਾ ਲਓ, ਸਹੀ ਗੱਲ ਹੈ।
ਦਾਲਾਂ ਦੇ ਰੇਟ ਕਿੱਥੇ ਜਾ ਵੜੇ, ਤੇਲ ਦੇ ਕਿੱਥੇ ਜਾ ਵੜੇ, ਗਰੀਬ ਨੇ ਵੀ ਰੋਟੀ ਖਾਣੀ ਆ। ਜਾਂ ਜੇ ਤੁਹਾਡੇ ਹਿਤੈਸ਼ੀ ਹੁੰਦਾ ਮੋਦੀ ਤਾਂ ਤਿੰਨ ਸੌ ਪੈਂਹਠ ਦੇ ਨਰੇਗਾ ਦਾ ਕੰਮ ਨਾ ਦੇ ਦਿੰਦਾ ਤੁਹਾਨੂੰ, ਦਿਹਾੜੀਆਂ ਲਵਾ ਕੇ ਸਰ ਵਢਾ ਕੇ ਉਹ ਅੱਜ ਤਾਈਂ ਪੈਸੇ ਨਹੀਂ ਪਏ ਤੁਹਾਡੇ।
ਹੂੰ
ਇਸ ਕਰਕੇ ਸਾਰਿਆਂ ਨੂੰ ਪਾੜ ਕੇ ਲੁੱਟਦੇ ਆ, ਸਾਰਿਆਂ ਦਾ ਸ਼ੋਸ਼ਣ ਕਰਦੇ ਆ। ਆਪਾਂ ਨੂੰ ਪੂਰੀ ਕਿਰਤੀ ਜਮਾਤ ਨੂੰ ਇੱਕ ਹੋਣਾ ਪਊਗਾ।
ਆਖਰੀ ਸਵਾਲ ਲੱਖਾ ਜੀ ਆਪਣਾ, ਤੁਸੀਂ kisan union ਦਾ ਅਗਲਾ ਜਿਹੜੀ ਰਣਨੀਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮੋਦੀ ਸਰਕਾਰ ਆ ਗਈ ਹੈ, ਤੁਸੀਂ ਆਪਦੇ ਜਿਹੜੀਆਂ ਹੱਕਾਂ ਮੰਗਣ ਵਾਸਤੇ ਕਿਹੜੀ ਕਿਹੜੀ ਰਣਨੀਤੀ ਤੁਸੀਂ ਗਾਂਹ ਭਵਿੱਖ ਦੇ ਵਿੱਚ ਜਿਹੜੀ ਆਪਣੀ ਬਣਾ ਰਹੇ ਹੋ, ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਸੰਯੁਕਤ ਕਿਸਾਨ ਮੋਰਚੇ ਦਾ ਸਾਡੀ ਜਥੇਬੰਦੀ ਵੀ ਬਾਈ ਜੀ ਇੱਕ ਹਿੱਸਾ। ਸੰਯੁਕਤ ਕਿਸਾਨ ਮੋਰਚਾ ਪਿਛਲੇ ਸਮੇਂ 'ਚ ਜਿੰਨੇ ਵੱਡਾ ਸੰਘਰਸ਼ ਤੇ ਜਿੱਡਾ ਵੱਡਾ ਚਿਹਰਾ ਬਣ ਕੇ ਉੱਭਰਿਆ ਸੀ, ਜਿੰਨੀਆਂ ਵੱਡੀਆਂ ਲੋਕਾਂ ਨੂੰ ਆਸਾਂ ਸੀ, ਬਹੁਤ ਵੱਡੀ ਲੜਾਈ ਦਿੱਲੀ ਵਾਲੀ ਸੰਘਰਸ਼ ਜਿੱਤਿਆ। ਸੱਤ ਅੱਠ ਸੌ ਬੰਦਾ ਸੀ ਸ਼ਹੀਦ ਵੀ ਕਰਵਾ ਲਿਆ ਆਪਦਾ, ਜਿਹਦੇ 'ਚ ਬੀਬੀਆਂ ਭੈਣਾਂ ਨੇ ਵੀ ਸ਼ਹੀਦੀ ਪਾਈ, ਮਜ਼ਦੂਰ ਵਰਗ ਨੇ ਵੀ ਪਾਈ, ਹੋਰ ਵੀ ਬਹੁਤ ਸਾਰੇ ਸ਼ਹੀਦ ਹੋਏ, ਸਾਡੇ ਨੌਜਵਾਨ ਸ਼ਹੀਦ ਹੋਏ। ਪਰ ਦੁੱਖ ਦੀ ਗੱਲ ਆ ਵੀ ਜਿੱਤ ਕਿਤੇ ਨਾ ਕਿਤੇ ਜਿਵੇਂ ਬੀਜੇਪੀ ਆ, ਸੱਤਾਧਾਰੀ ਪਾਰਟੀਆਂ ਸੀਗੀਆਂ, ਰਾਜਨੀਤਿਕ ਲੋਕ ਸੀ, ਉਹ ਕਾਮਯਾਬ ਵੀ ਹੋ ਗਏ ਸੰਯੁਕਤ ਕਿਸਾਨ ਮੋਰਚੇ ਨੂੰ ਪਾੜਨ ਵਿੱਚ।
ਹੂੰ ਪਾੜਨ ਵਿੱਚ।
ਉਹਦਾ ਨਤੀਜਾ ਆਪਾਂ ਦੇਖਿਆ ਹੀ ਹੈ ਵੀ ਇੱਕ ਗੈਰ ਰਾਜਨੀਤਿਕ ਆਪਦੇ ਆਪ ਨੂੰ ਕਹਾਉਣ ਲੱਗ ਪਏ, ਇੱਕ ਜੀ ਰਾਜਨੀਤੀ 'ਚ ਆ ਗਏ। ਹੁਣ ਉਹ ਰਾਜੇਵਾਲ ਸਾਹਿਬ ਤੇ ਚਾਰ ਪੰਜ ਜਥੇਬੰਦੀਆਂ ਉਹਨਾਂ ਨਾਲ ਸੀ। ਪਿੱਛੇ ਜੇ ਜਲੰਧਰ ਕਨਵੈਨਸ਼ਨ ਹੋਈ ਸੀ ਆਲ ਇੰਡੀਆ ਸੰਯੁਕਤ ਕਿਸਾਨ ਮੋਰਚੇ ਦੀ, ਆਲ ਇੰਡੀਆ ਦੀਆਂ ਜਥੇਬੰਦੀਆਂ, ਉਹਦੇ 'ਚ ਉਹਨਾਂ ਨੇ ਵਾਪਸੀ ਕਰ ਲਈ ਤੇ ਭਵਿੱਖ 'ਚ ਰਾਜਨੀਤੀ 'ਚ ਨਾ ਜਾਣ ਦੀ ਉਹਨਾਂ ਨੇ ਗੱਲ ਨੂੰ ਕਬੂਲਿਆ।
ਕਨਵੈਨਸ਼ਨ ਅੱਛਾ ਜੀ, ਕਬੂਲਿਆ।
ਉੱਥੇ ਹੀ ਅਸੀਂ ਤਾਂ ਤੁਸੀਂ ਫੇਰ ਬਹਾਤਾ ਰਾਜ ਸਭਾ ਤੇ, ਜਿਹਨੇ ਕੌਡੀਆਂ ਦੇ ਭਾਅ 'ਚ ਰੇਲਵੇ ਮਹਿਕਮਾ ਵੇਚਤਾ, ਪਾਣੀ ਵੇਚਤਾ ਤੁਹਾਡਾ, ਨਿੱਜੀਕਰਨ ਕਰਤਾ, ਟੈਲੀਫੋਨ ਮਹਿਕਮਾ ਵੇਚਤਾ, ਕੋਈ ਛੱਡਿਆ ਹੀ ਨਹੀਂ ਯਾਰ।
ਨਿੱਜੀਕਰਨ ਕਰਤਾ ਸਾਰੇ, ਬੀਐਸਐਲ ਸਭ ਤੋਂ ਟੌਪ ਟੌਪ।
ਬੀਐਸਐਨਐਲ ਵੇਚਤਾ, ਸਾਰੇ ਮਹਿਕਮੇ ਜੀ ਚੱਬ ਤੇ ਛੋਲਿਆਂ ਦੇ ਭਾਅ, ਔਰ ਫੌਜ ਦੇ ਵੀ ਚਾਰ ਸਾਲ ਦੀ ਭਰਤੀ ਕਰਤੀ।
ਹਾਂ, ਹੂੰ
ਫਿਰ ਉਹਨਾਂ ਨੂੰ ਤਾਂ ਹੱਕ ਹੈ, ਜਿਹੜਿਆਂ ਨੇ ਪੰਥ ਦੇ ਨਾਂ ਤੇ ਪੰਜਾਬ ਨੂੰ ਲੁੱਟਿਆ ਕੁੱਟਿਆ ਉਹਨਾਂ ਨੂੰ ਵੀ ਤੁਸੀਂ ਤਖਤਾਂ ਤੇ ਬਹਾਤਾ, ਜਿਹੜਿਆਂ ਨੇ ਕਤਲੋਗਾਰਤ ਕੀਤੀ, ਠੀਕ ਹੈ, ਅਹ ਬੇਅੰਤੇ ਵਰਗਿਆਂ ਨੇ, ਉਹਨਾਂ ਦੇ ਵੀ ਪੁੱਤ ਪੋਤਰੇ ਮੰਤਰੀ ਸੰਤਰੀ ਬਣਾਤੇ। ਉਹ ਭਰਾਵੋ ਫਿਰ ਤੁਹਾਡਾ ਮਾੜੇ ਉਹ ਨਹੀਂ, ਮਾੜੇ ਫਿਰ ਅਸੀਂ ਐ। ਇਸ ਕਰਕੇ ਅਸੀਂ ਬੇਨਤੀ ਕਰਦੇ ਆਂ ਵੀ ਜਥੇਬੰਦ ਹੋ ਜਾਓ, ਨਹੀਂ ਤਾਂ ਤੁਹਾਡਾ ਪਾਣੀ ਵੀ ਜਾਊਗਾ, ਤੁਹਾਡੀ ਜ਼ਮੀਨ ਵੀ ਜਾਊਗੀ, ਕਤਲੋਗਾਰਤ ਵੀ ਹੋਊਗਾ, ਸਾਡੇ ਨੌਜਵਾਨਾਂ ਤੇ ਐਨ ਐਸ ਏ ਵੀ ਲੱਗੂਗਾ, ਤੁਹਾਨੂੰ ਕਿਤੇ ਰਾਹਤ ਨਹੀਂ, ਕਿਉਂਕਿ ਦੁਸ਼ਮਣ ਤਗੜਾ ਹੈ। ਜੇ ਅਸੀਂ ਇੱਕ ਹੋ ਕੇ ਲੜਾਂਗੇ ਸਾਰੇ ਤਾਂ ਫੇਰ ਅਸੀਂ ਬਾਜੀ ਜਿੱਤਾਂਗੇ, ਕਿਉਂਕਿ ਸਚਾਈ ਦੀ ਹਮੇਸ਼ਾ ਜਿੱਤ ਹੁੰਦੀ ਹੈ। ਔਰ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਣੀ ਧੌਣ ਚੋਂ ਵਖਰੇਵਿਆਂ ਵਾਲੇ ਕਿੱਲੇ ਕੱਢ ਕੇ, ਜਾਤੀਵਾਦ ਵਾਲਾ ਡੰਡਾ ਕੱਢ ਕੇ, ਕਿਸਾਨ, ਮਜ਼ਦੂਰ, ਚਾਰੇ ਵਰਗ, ਮੁਲਾਜ਼ਮ ਤੇ ਵਪਾਰੀ, ਛੋਟਾ ਵਪਾਰੀ ਜਿਹੜਾ ਕਮਾ ਕੇ ਖਾਂਦਾ, ਇਹ ਅਸੀਂ ਇੱਕ ਦੂਜੇ ਨੂੰ ਦੁਸ਼ਮਣ ਨਾ ਸਮਝ ਗਏ।
ਵਪਾਰੀ,
ਅਸੀਂ ਐਂ ਕਰੀ ਜਾਂਦੇ, ਉਹ ਦੁਕਾਨਾਂ ਵਾਲੇ ਲੁੱਟੀ ਜਾਂਦੇ ਆ, ਦੁਕਾਨਾਂ ਵਾਲੇ ਕਰੀ ਜਾਂਦੇ ਆ, ਜੱਟ ਮੌਜਾਂ ਕਰੀ ਜਾਂਦੇ ਆ। ਉਹ ਮਜ਼ਦੂਰ ਦੇ ਇਹ ਭਰਮ ਹੈ ਵੀ ਸਾਰਾ ਕੁਝ ਕਿਸਾਨਾਂ ਨੂੰ ਮਿਲੀ ਜਾਂਦਾ, ਤੇ ਕਿਸਾਨਾਂ ਨੂੰ ਇਹ ਭਰਮ ਹੈ ਸਾਰਾ ਕੁਝ ਗਰੀਬਾਂ ਨੂੰ ਮਿਲੀ ਜਾਂਦਾ। ਉਹ ਮਿਲਦਾ ਕਿਸੇ ਨੂੰ ਕੁਝ ਵੀ ਨਹੀਂਗਾ, ਐਵੇਂ ਉੱਠ ਤੋਂ ਸ਼ਾਨ ਨਹੀਂ ਲਾਹੁੰਦੇ ਆ।
ਗਰੀਬਾਂ ਮਿਲੀ ਜਾਂਦਾ।
ਕਿੰਨਾ ਕੁ ਨਰੇਗਾ ਰਾਹੀਂ ਇਹਨਾਂ ਨੇ ਕੰਮ ਦੇਤਾ, ਕਿੰਨਾ ਕੁ ਆਟਾ ਦਾਲ ਸਕੀਮ ਇੱਕ ਹਊਆ ਬਣਾਤੀ, ਅਖੇ ਜੀ ਅੱਸੀ ਕਰੋੜ ਪਰਿਵਾਰਾਂ ਨੂੰ ਮਿਲੀ ਜਾਂਦੀ ਹੈ, ਉਹ ਕਿੱਥੇ ਮਿਲਦੀ ਹੈ ਯਾਰ? ਆ ਗਰੀਬ ਪਰਿਵਾਰ ਸਾਡੇ ਬੈਠੇ ਆ, ਪੰਜ ਕਿਲੋ ਆਟੇ ਨਾਲ ਜਵਾਕ ਪਾਲਣਗੇ ਯਾਰ? ਪਤਾ ਨਹੀਂ ਉਹ ਫੋਟੋ ਬਾਹਲੀਆਂ, ਮਸ਼ਹੂਰੀ ਬਾਹਲੀ ਤੇ ਕੁਛ ਨਹੀਂ ਕਿਸੇ ਨੂੰ। ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਡੇ ਜਵਾਕ ਪੜ੍ਹੇ ਲਿਖੇ ਆ, ਉਹਨਾਂ ਨੂੰ ਰੁਜ਼ਗਾਰ ਲਓ, ਬਣਦੇ ਹੱਕ ਲਓ, ਫਸਲਾਂ ਤੇ ਐਮ ਐਸ ਪੀ ਲਓ, ਗਰੀਬਾਂ ਦਾ ਬਣਦਾ ਉਹਨਾਂ ਨੂੰ ਹਿੱਸਾ ਦਿਓ। ਛੇ ਮਰਲਿਆਂ ਦੇ ਪਲਾਟ ਹੈ ਜਾਂ ਜ਼ਮੀਨਾਂ 'ਚ ਤੀਜਾ ਹਿੱਸਾ ਹੈ, ਜਿਹੜਾ ਜ਼ਮੀਨਾਂ ਦੀ ਵੰਡ ਪ੍ਰਣਾਲੀ ਉਹ ਲਾਗੂ ਕਰੋ। ਜੋ ਤੁਹਾਡਾ ਸੰਵਿਧਾਨ ਆ ਤਾਂ ਉਹਦੇ ਅਕੋਰਡਿੰਗ। ਆਪਣਾ ਅੰਬੇਦਕਰ ਸਾਹਿਬ ਦਾ ਲਿਖਿਆ ਤਾਂ ਸਾਰਾ ਸੰਵਿਧਾਨ ਹੀ ਬਦਲਤਾ ਪਾਈ ਇਹਨਾਂ ਨੇ।
ਸੰਵਿਧਾਨ
ਠੀਕ ਹੈ, ਮਜ਼ਦੂਰ ਹੈ ਆਪਦੀ, ਉਹ ਉਹਨੂੰ ਕੋਈ ਨੋਟਿਸ ਦੇਣ ਦੀ ਲੋੜ ਨਹੀਂ, ਜਦੋਂ ਮਰਜ਼ੀ ਉਹਨੂੰ ਕਾਰਖਾਨੇਦਾਰ ਕੱਢ ਸਕਦੇ ਆ, ਜਦੋਂ ਮਰਜ਼ੀ ਉਹਨੂੰ ਉਹਦੀ ਉਜਰ ਤੋਂ ਵਾਂਝਾ ਰੱਖ ਸਕਦੇ ਆ, ਉਹਨੂੰ ਦਿਹਾੜੀ ਨਹੀਂ ਦਿੰਦੇ ਇਹ ਜਦੋਂ ਜੀ ਕਰਦਾ। ਤੇ ਬਸ ਵੋਟਾਂ ਵੇਲੇ ਆ ਫੋਟੋ ਖਿਚਾਉਣ ਆ ਜਾਂਦੇ ਆ, ਤੂੰ ਸਾਡਾ ਤੂੰ ਸਾਡਾ। ਅਸੀਂ ਵੇਖ ਲੈਂਦੇ ਆ ਵੀ ਤਾਇਆ ਇੱਧਰ ਤੇ ਮੈਂ ਇੱਧਰ, ਮੇਰਾ ਹਾਂ ਮੇਰਾ ਉਹਦੇ ਨਾਲ ਰਾਹ ਦਾ ਰੌਲਾ, ਮੇਰਾ ਉਹਦੇ ਨਾਲ ਵੱਟ ਦਾ ਰੌਲਾ ਹੈ।
ਬਾਅਦ ਚ ਬਾਅਦ ਚ ਪੰਜ ਸਾਲ ਕੋਈ ਪੁੱਛ ਗਿੱਛ ਨਹੀਂ ਹੁੰਦੀ।
ਇਸ ਕਰਕੇ ਜਿਹੜੇ ਸਾਡੇ ਕਿਸਾਨ ਭਰਾ, ਉਹਨਾਂ ਨੂੰ ਮੈਂ ਆਹਣਾ ਵੀ ਭਰਾਵਾ ਵੱਟਾਂ ਵੱਢਣੋਂ ਹਟ ਜਾਓ, ਪਾਣੀ ਲਾਉਣੋਂ ਹਟ ਜਾਓ, ਪਹੀਆਂ ਵਾਹੁਣੋਂ ਹਟ ਜਾਓ, ਤੁਸੀਂ ਇੱਥੇ ਹੀ ਉਲਝੇ ਪਏ ਹੋ। ਇਹਦੇ ਨਾਲ ਨਾ ਤਾਂ ਤੁਸੀਂ ਅਮੀਰ ਬਣਨਾ ਨਾ ਕਰ ਕਰਨਾ। ਸੜਕਾਂ ਦੇ ਨਾਲ ਹਾਦਸੇ ਹੁੰਦੇ ਆ। ਵੱਧ ਤੋਂ ਵੱਧ ਮੇਰੇ ਭਰਾ ਦਰਖਤ ਲਾਓ, ਸਾਰੇ ਨਗਰ ਨਿਵਾਸੀ, ਸਾਰੀ ਕਿਰਤੀ ਜਮਾਤ ਰਲ ਕੇ ਲਾਓ। ਜਿਹੜਾ ਇਹ ਵਪਾਰੀ ਵਰਗ ਆ ਉਹ ਵੀ ਜਾਗਿਆ, ਉਹ ਭਾਈ ਹੋਰ ਨਹੀਂ ਤਾਂ ਆਪਦੇ ਬੱਚਿਆਂ ਦੇ ਜਨਮ ਦਿਨ ਤੇ ਰੁੱਖ ਲਾ ਲਓ। ਠੀਕ ਹੈ, ਜਦੋਂ ਕੋਈ ਬੰਦਾ ਮਰਨਾ, ਆਪਾਂ ਮੌਤ ਅਟੱਲ ਸਚਾਈ ਆ, ਜਦੋਂ ਕੋਈ ਮਰਦਾ ਭਾਈ ਉਹਦੇ ਫੁੱਲਾਂ ਤੇ ਰੁੱਖ ਲਾ ਲਓ ਮੇਰੇ ਵੀਰ। ਜੇ ਪੰਜਾਬ ਨੂੰ ਹਰਿਆ ਭਰਿਆ ਬਣਾਉਣਾ, ਪੰਜਾਬ ਨੂੰ ਤੁਸੀਂ ਜਿਉਂਦਾ ਵੇਖਣਾ, ਤਾਂ ਇਸ ਕਰਕੇ ਆ ਜ਼ਮੀਨਾਂ ਠੰਡੀਆਂ ਕਰਨੋਂ ਹਟ ਜਾਓ। ਅੱਜ ਜਿੱਥੇ ਪਾਣੀ ਦੀ ਵੇਸਟੇਜ ਆ ਉਹ ਕਰਨੋਂ ਹਟ ਜਾਓ, ਕਿਉਂਕਿ ਪੰਜਾਬ ਆਪਣਾ ਤੇ ਆਪਾਂ ਹੀ ਉਹਨੂੰ ਬਚਾਉਣਾ, ਇਹਨਾਂ ਨੂੰ ਕੋਈ ਲੋੜ ਨਹੀਂ ਪੰਜਾਬ ਬਚਾਉਣ ਦੀ। ਇੰਨੀਆਂ ਹੀ ਮੇਰੀਆਂ ਬੇਨਤੀਆਂ, ਤੁਸੀਂ ਬਾਈ ਸਾਨੂੰ ਟਾਈਮ ਦਿੱਤਾ,
ਬਹੁਤ ਬਹੁਤ ਧੰਨਵਾਦ ਲੱਖਾ ਜੀ, ਅੱਜ ਤੁਹਾਡੇ ਗ੍ਰਹਿ ਵਿਖੇ ਪਹੁੰਚੇ ਹਾਂ। ਬਹੁਤ ਬਹੁਤ ਧੰਨਵਾਦ। ਵਿਸ਼ਵ ਪੰਜਾਬੀ ਟੀਵੀ ਦੇ ਚੈਨਲ ਤੇ ਤੁਹਾਡਾ ਬਹੁਤ ਬਹੁਤ।
ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਵੀਡੀਓ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।